ਖੇਡਾਂ ਪੰਜਾਬ ਦੀਆਂ ਖਿੱਚ ਕੇ ਲਾਇਓ ਹੁਣ ਯਾਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਲੋਪੋਕੇ ਵਾਲਿਆਂ ਨੂੰ ਕਿ ਇੱਥੇ ਬਹੁਤ ਸਰਕਾਰਾਂ ਆਈਆਂ ਜਿਨ੍ਹਾਂ ਸਟੇਡੀਅਮ ਵੱਲ ਧਿਆਨ ਨਹੀਂ ਦਿੱਤਾ। ਜੇ ਹਜੇ ਵੀ ਸਰਕਾਰਾਂ ਸਟੇਡੀਅਮ ਵੱਲ ਨਾ ਧਿਆਨ ਦੇਣਗੀਆਂ, ਇਹ ਜਿੰਨੇ ਨੌਜਵਾਨ ਵੀਰ ਖੜੇ ਆ ਸਾਰੇ ਚੰਗੇ ਭਲੇ ਘਰਾਂ ਦੇ ਆ, ਕੋਈ ਗੱਲ ਨਹੀਂ, ਜਿੰਨੇ ਵੀ ਪੈਸੇ ਇਹਨਾਂ ਕੋਲ ਸਰਦੇ ਬਣਦੇ ਲਾ ਕੇ ਸਟੇਡੀਅਮ ਦਾ ਸੁਧਾਰ ਕੀਤਾ ਜਾਊਗਾ। ਸਾਡੇ ਪਿੰਡ 'ਚ ਅੱਗੇ ਵੱਖ-ਵੱਖ ਪਿੰਡਾਂ ਤੋਂ ਲੋਕੀ ਖੇਡਣ ਆਉਂਦੇ ਸੀ, ਸੈਰ ਕਰਨ ਆਉਂਦੇ ਸੀ, ਹੁਣ ਇੱਥੇ ਕੋਈ ਵੜ ਹੀ ਨਹੀਂ ਰਿਹਾ। ਬਾਕੀ ਇੱਕ ਗੱਲ ਹੋਰ ਆ, ਜਿਹੜਾ ਸਟੇਡੀਅਮ ਦੇ ਮਗਰਲੇ ਬੰਨੇ ਛੱਪੜ ਆ, ਉਹਨੇ ਸਾਡੇ ਸਟੇਡੀਅਮ ਦੀ ਇੰਨੀ ਕੁ ਡੰਡ ਲਾਤੀ ਆ ਵੀ ਸਾਰਾ ਬੇੜਾ ਗਰਕ ਕਰਤਾ, ਵੀ ਕੰਧਾਂ ਡਿੱਗਣ ਨੂੰ ਤਿਆਰ ਹੀ ਆ।
ਇਹ ਆਉਣ ਨਹੀਂ ਜੇ ਡਿਆ। ਜਿਹੜਾ ਪੰਜਾਬ ਸਰਕਾਰ ਦਾ ਦਾਅਵਾ ਸੀ ਰੰਗਲਾ ਪੰਜਾਬ ਬਣਾਉਣ ਦਾ, ਉਹ ਤੁਸੀਂ ਵੇਖ ਲਿਆ ਕੀ ਹਾਲਾਤ ਬਣੇ ਨੇ। ਕੋਈ ਖਿਡਾਰੀ ਨਹੀਂ ਇੱਥੇ ਵੰਡਿਆ, ਮਾੜੇ ਹਾਲਾਤ ਹੋਏ ਨੇ। ਗੋਲੀ ਨੇ ਬੇੜਾ ਗਰਕ ਕਰਤਾ ਜਿਹੜੀ ਸਾਰੇ ਇੱਥੇ ਹਲਕੇ 'ਚ ਮਿਲਣ ਡਈ ਆ, ਉਹਨੇ ਅਮਲੀ ਪੈਦਾ ਕਰਨ ਡਈ ਸਾਰੇ ਜੋ ਆ ਕੇ ਸਰਿੰਜਾਂ ਇੱਥੇ ਖਿਲਾਰਨ ਡਏ ਆ। ਦਿਨ ਬਰ ਦਿਨ ਨੌਜਵਾਨ ਨਸ਼ੇ ਦੇ ਨਾਲ ਮੌਤਾਂ ਹੋਣ ਡਈਆਂ ਵਾ। ਕੋਈ ਮਾਵਾਂ ਦੇ ਪੁੱਤ ਮਰਨ ਡਏ ਜਵਾਨ, ਕੋਈ ਹਾਲਾਤ ਨਹੀਂ ਇੱਥੇ। ਸਰਕਾਰ ਦੇ ਸਾਰੇ ਦਾਅਵੇ ਖੋਖਲੇ ਆ। ਗਰਾਊਂਡ ਲੈਵਲ ਤੇ ਵੇਖੋ, ਸੋਸ਼ਲ ਮੀਡੀਆ ਤੇ ਆਪਣੀਆਂ ਅਫਵਾਹਾਂ ਉਡਾਈ ਜਾਂਦੇ ਆ ਆ ਗਰਾਊਂਡ ਲੈਵਲ ਤੇ ਕੋਈ ਹਾਲਾਤ ਨਹੀਂ ਜਿੱਥੇ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਮੰਗ ਇਹ ਕਰਦੇ ਆ ਵੀ ਸਾਨੂੰ ਇਹ ਗੋਲੀ ਦਾ ਕੋਹੜ ਗਲੋਂ ਲਹਿਣਾ ਚਾਹੀਦਾ ਤੇ ਗੋਲੀ ਬੰਦ ਹੋਣੀ ਚਾਹੀਦੀ ਆ, ਜੋ ਨੌਜਵਾਨ ਖੇਡਾਂ ਨਾਲ ਜੁੜਨ, ਸਟੇਡੀਅਮ ਦਾ ਖੇਡਾਂ ਨਾਲ ਜੋੜਿਆ ਜਾਵੇ, ਜੋ ਸਰਕਾਰ ਦਾ ਦਾਅਵਾ, ਪਰ ਗਰਾਊਂਡ ਲੈਵਲ ਤੇ ਕੋਈ ਨਹੀਂ ਜੀ।
ਗੋਲੀ ਬੰਦ ਹੋਣੀ ਚਾਹੀਦੀ ਹੈ ਜੀ ਪਿੰਡੋਂ।